ਸਤਿ ਸ੍ਰੀ ਅਕਾਲ ਵੇ ਭੈਣੋ ਭਰਾਵੋ, ਕੀ ਹਾਲ ਚਾਲ? ਰਾਜੀ ਬਾਜੀ ਜੇ? ਹੋਰ ਭੈਣ ਨਿਆਣੇ ਨਿਉਣੇ ਠੀਕ ਠਾਕ? ਭਾਜੀ ਹੁਣੀ ਗਏ ਕੰਮਾਂ ਧੰਦਿਆਂ ਤੇ? ਠੀਕ ਠਾਕ ਨੀ? ਹਾਏ ਨੀ ਭੈਣੋ, ਮੈਂ ਸਵੇਰ ਰਾਤ ਦਾ ਹੀ ਉਡੀਕਾਂ ਦੀ ਵੀ ਕਦੋਂ ਦਿਨ ਚੜ੍ਹੇਗਾ ਤੇ ਭੈਣ ਭਰਾਵਾਂ ਨਾਲ ਦੁੱਖ ਸੁੱਖ ਕਰਾਂਗੀ। ਨੀ ਭੈਣਾਂ, ਜੋ ਮੇਰੇ ਨਾਲ ਹੋਈ ਨੀ, ਤੁਸੀਂ ਤੇ ਗੱਲ ਹੀ ਛੱਡ ਦਿਓ। ਮੈਂ ਸੱਚੀ ਰਾਤ ਦਾ ਹੀ ਡਈ ਹਾਂ ਉਡੀਕਣ ਵੀ ਕਦੋਂ ਦਿਨ ਚੜ੍ਹੇ ਤੇ ਕਦੋਂ ਭੈਣ ਭਰਾਵਾਂ ਨੂੰ ਗੱਲ ਦੱਸਾਂ। ਨੀ ਭੈਣ, ਹੋਇਆ ਕੀ ਵੀ ਕੱਲ ਤੁਹਾਡੇ ਸਾਹਮਣੇ ਮੈਂ ਨਹੀਂ ਕਹਿਣ ਡਈ ਕੁੜੀ ਆਪਣੀ ਨੂੰ ਨੀ ਜੈਕਟ ਪਾ ਜਾ, ਕਹਿਣ ਡਈ ਹਨਾ? ਪਰ ਮੈਂ ਵੀਡੀਓ 'ਚ ਵੀ ਕਹਿਣ ਡਈ ਹਨਾ ਵੀ ਨੀ ਅਹ ਪੁੱਤ ਜੈਕਟ ਪਾ ਕੇ ਜਾ। ਭੈਣ, ਕੁੜੀ ਨੇ ਮੇਰੀ ਨਹੀਂ ਮੰਨੀ, ਇੱਕ ਨਹੀਂ ਮੰਨੀ। ਕੁੜੀ ਚਲ ਗਈ ਏਦਾਂ ਹੀ ਸਕੂਲੇ, ਏਦਾਂ ਹੀ ਸਕੂਲੇ ਚਲ ਗਈ। ਤੇ ਵੀ ਚਲ ਉਦਾਂ ਤੇ ਮੈਂ ਮੋਟੇ ਮਾਟੇ ਕੱਪੜੇ ਪਾਏ ਸੀ, ਪਰ ਫਿਰ ਵੀ ਜੈਕਟ ਨਹੀਂ ਪਾਈ ਮੈਂ। ਤੇ ਭੈਣ ਕੀ ਕੀਤਾ ਵੀ ਸ਼ਾਮਾਂ ਪਈਆਂ, ਸ਼ਾਮਾਂ ਪਈਆਂ ਤੇ ਹਾਏ ਨੀ ਮੈਂ ਲੈਣ ਗਈ ਕੁੜੀ ਨੂੰ ਵੀ ਬੱਸ ਦਾ ਟਾਈਮ ਹੋ ਗਿਆ ਤੇ ਚੱਲ ਲੈਣ ਜਾਨੀ ਆ। ਨੀ ਭੈਣਾ, ਕੁੜੀ ਨੂੰ ਲੈਣ ਗਈ ਤੇ ਬੱਸ ਵਾਲਾ ਡਰਾਈਵਰ ਮੇਰੇ ਵੱਲ ਵੇਖ ਕੇ ਹੀ ਚੌਂ ਚੌਂ ਲੱਗ ਪਿਆ ਕਰਨ। ਮੈਂ ਕਿਹਾ ਮਰ ਜਾਣੇ ਨੂੰ ਕੀ ਲੜ ਗਿਆ ਵਾ? ਮੈਨੂੰ ਆਂਦਾ ਪਿਆ ਵੀ ਪਤਾ ਨੀ ਕੀ ਕਤੋ ਪਤੋ ਕਰਕੇ ਤੇ ਕਹਿੰਦਾ ਲੈ ਚਿੱਠੀ। ਤੇ ਭੈਣ ਮੈਨੂੰ ਚਿੱਠੀ ਪਾ, ਮੈਂ ਕਿਹਾ ਹਾਏ ਮਰ ਜਾਣਾ, ਚਿੱਠੀ ਦੇ ਗਿਆ, ਨਾਲੇ ਕੱਚੋ ਪੱਚੋ ਕਰਕੇ ਪਤਾ ਨੀ ਕੀ ਕੱਤੋ ਪੱਤੋ ਕਰ ਕੁਰ ਕੇ ਗਾਲਾਂ ਗੂਲਾਂ ਕੱਢ ਗਿਆ, ਖਰੇ ਕੀ ਕਹਿ ਗਿਆ। ਮੈਨੂੰ ਨੀ ਇਹਨਾਂ ਦੀ ਗੱਲ ਦੀ ਸਮਝ ਸੁਮਝ ਆਉਂਦੀ ਕੀ ਭੌਂਕਦੇ ਆ। ਤੇ ਉਹ ਭੈਣ ਮੈਨੂੰ ਸਮਝ ਨਾ ਲੱਗੀ ਤੇ ਮੈਂ ਚੱਲ ਕੁੜੀ ਨੂੰ ਉਤਾਰਿਆ ਤੇ ਉੱਤੇ ਲੈ ਕੇ ਆ ਗਈ। ਅੱਛਾ ਤੇ ਭੈਣ ਮੈਂ ਕਿਹਾ ਖਰੇ ਚਿੱਠੀ ਤੇ ਕੀ ਲਿਖਿਆ, ਤੇ ਮੈਂ ਚਿੱਠੀ ਕੀ ਕੀਤਾ, ਸਾਂਭ ਕੇ ਲਈ ਰੱਖ। ਮੈਂ ਕਿਹਾ ਚੱਲ ਸਾਂਭ ਕੇ ਰੱਖ ਲੈਣੀ, ਆਉਂਦਾ ਮੇਰਾ ਘਰ ਵਾਲਾ ਤੇ ਮੈਂ ਇਹਨੂੰ ਵਿਖਾ ਲਈ ਆ ਵੀ ਆ ਮੈਨੂੰ ਪੜ੍ਹ ਕੇ ਸੁਣਾ ਵੀ ਉੱਤੇ ਕੀ ਲਿਖਿਆ ਵਾ, ਵੀ ਮਰ ਜਾਣਾ ਡਰਾਈਵਰ ਤੇ ਪਿੱਟਣ ਹੀ ਲੱਗ ਪਿਆ ਮੇਰੇ ਵੱਲ ਵੇਖ ਕੇ ਵੀ ਇਹ ਕੀ ਲਿਖਿਆ ਵਾ, ਹੈਂ। ਕਈ ਉਹ ਕੱਚੋ ਪੱਤੋ ਕਰ ਗਿਆ ਵੀ ਕੀ ਖਰੇ ਕੀ ਗਾਲਾਂ ਗੂਲਾਂ ਕੱਢ ਗਿਆ ਵੀ ਤੂੰ ਵਿਖਾਲ ਮੈਨੂੰ ਪੜ੍ਹ ਕੇ। ਭੈਣਾ, ਘਰ ਵਾਲੇ ਦੇ ਫੜਾਉਣ ਦੀ ਦੇਰ ਹੋਈ ਨੀ, ਇਹ ਤੇ ਚੜ੍ਹ ਗਿਆ ਤਾਂ ਦੀ ਤਾਂ। ਨੀ ਇਹ ਤੇ ਪਿੱਟਣ ਹੀ ਲੱਗ ਪਿਆ ਚਿੱਠੀ ਵੇਖ ਕੇ। ਹਾਏ ਹਾਏ, ਮੈਂ ਕਿਹਾ ਮੈਨੂੰ ਪੜ੍ਹ ਕੇ ਤੇ ਸੁਣਾ ਉੱਤੇ ਲਿਖਿਆ ਕੀ ਆ। ਆਂਦਾ ਤੇਰੀ ਜਾਨ ਨੂੰ ਰੋਣ ਡੀਆਂ ਮੈਡਮਾਂ ਤੇ ਕਹਿੰਦੀਆਂ ਕੁੜੀ ਨੂੰ ਜੈਕਟ ਨਹੀਂ ਪਾ ਕੇ ਘੱਲੀ ਆ, ਉਹ ਫਲਾਣ ਢਮਕਾਣ। ਹਾ ਹਾਏ ਵੇ ਮੈਂ ਕਿਹੜੇ ਵੇਲੇ ਕੁੜੀ ਨੂੰ ਕਿਹਾ ਵੀ ਜੈਕਟ ਨਾ ਪਾ? ਮੈਂ ਤੇ ਆਪ ਕੁੜੀ ਨੂੰ ਕਿਹਾ ਵੀ ਕੁੜੀਏ ਜੈਕਟ ਪਾ ਕੇ ਜਾ ਵੀ ਠੰਡ ਬੜੀ ਆ ਹਨਾ। ਤੇ ਕੁੜੀ ਨੇ ਮੇਰੀ ਨਹੀਂ ਮੰਨੀ ਫੈਸ਼ਨ ਦੀ ਮਾਰੀ ਨੇ। ਤੇ ਤੂੰ ਮੇਰੀ ਜਾਨ ਨੂੰ ਕਿਹੜੀ ਗੱਲ ਚ ਰੋਣ ਲੱਗ ਪਿਆ? ਕੁੜੀ ਤੈਨੂੰ ਮੇਰੇ ਨਾਲੋਂ ਜ਼ਿਆਦਾ ਚੰਗੀ ਆ? ਹੈ ਭੈਣਾ, ਇਹ ਕਿੱਥੇ ਸੁਣਨ ਵਾਲਾ ਬੰਦਾ ਨੀ, ਇਹ ਤੇ ਕਿੱਥੇ ਚੜਿਆ ਕਿੱਥੇ ਉਤਰਿਆ, ਇਹਨੇ ਮੇਰੀ ਕੰਨੀ ਫੱਕਾ ਨਹੀਂ ਛੱਡਿਆ। ਐਡੀ ਮੇਰੀ ਕੁੱਤੇ ਖਾਣੀ ਕੀਤੀ ਤੇ ਮੈਂ ਇੰਜ ਮੈਂ ਇੰਜ ਮੈਂ ਕੀ ਕਹਿਣਾ ਸੀ ਨਾ ਤੇ ਕਹਿਣ ਜੋਗੀ ਵੀ ਮੈਂ ਵੀਡੀਓ ਬਣਾਈ, ਵੀਡੀਓ 'ਚ ਵੇਖ ਵੀਡੀਓ ਕੀ ਦੱਸਾਂ, ਪ੍ਰੂਫ ਤੇ ਮੇਰੇ ਕੋਲ ਹੈਗਾ ਸੀ, ਪਰ ਮੈਂ ਦੱਸਦੀ ਕਿ ਇਹਨੂੰ ਇਹਨੂੰ ਪਤਾ ਲੱਗ ਜਾਣਾ ਵੀ ਆਹ ਕਿਉਂ ਬਣਾਈ ਉਹ ਵੀਡੀਓ, ਵੀਡੀਓ ਬਣਾਉਂਦੀ ਹੈ ਤੂੰ, ਹਨਾ। ਸੋਚਾਂ ਵੀ ਹੈ ਤੇ ਮੇਰੇ ਕੋਲ ਸਾਰਾ ਕੁਝ ਹੀ, ਤੈਨੂੰ ਵਿਖਾਲਣਾ ਵੀ ਆ ਆ ਵੇਖ ਆ ਵੇਖ, ਮੈਂ ਕੁੜੀ ਨੂੰ ਵੀਡੀਓ 'ਚ ਕਹਿਣ ਡਈ ਆ ਕਿ ਨਹੀਂ, ਪਰ ਵਿਖਾਲ ਨਹੀਂ ਨਾ ਸਕਦੀ ਤੇ ਮਰਦੀ ਜਾਵਾਂ ਤੇ ਨਾਲੇ ਰੋਵਾਂ ਤੇ ਬੜੀ। ਮੈਂ ਕਿਹਾ ਹਾਏ ਨੀ ਕਦੋਂ ਦਿਨ ਚੜ੍ਹਦੇ ਆਪਣੇ ਭੈਣ ਭਰਾਵਾਂ ਨੂੰ ਦੱਸਾਂਗੀ ਵੀ ਭੈਣ ਭਰਾਵੋ ਮੇਰੀ ਤੇ ਬੜੀ ਕੁੱਤੇ ਖਾਣੀ ਕਰਦਾ ਇਹ ਬੰਦਾ। ਹਾਏ ਨੀ ਇੰਨੀ ਬੇਇੱਜ਼ਤ ਕੀਤਾ ਇੰਨਾ।
ਕੀ ਕਰਨਾ ਹੈ ਫਿਰ? ਕਰਨਾ ਕੀ ਸੀ? ਕਰਨਾ ਅੱਛਾ ਭੈਣ ਚੁੱਪ ਕਰ ਹੀ। ਹਾਏ ਹਾਏ ਨੀ ਕਿਤੇ ਮੈਂ ਹਾਂ ਉਤਰਾ ਫੜ ਕੇ ਦੱਸਣਾ, ਉਹ ਵੀ ਨਖੱਤਿਆਂ ਦੀਆਂ। ਉਹਨਾਂ ਨੇ ਕੀ ਕੀਤਾ, ਮੈਂ ਵੀ ਤੁਸੀਂ ਅ, ਮੇਰੇ ਫੋਨ 'ਚ ਲਿਖ ਕੇ ਘੱਲ ਦਿਓ ਮੈਸੇਜ WhatsApp 'ਚ ਵੀ ਭੈਣ ਤੇਰੀ ਕੁੜੀ ਨੂੰ ਜੈਕਟ ਪਾ ਕੇ ਘੱਲਿਆ ਕਰ, ਹੈ ਨਾ, ਵੀ ਚੱਲ ਠੰਡ ਠੁੰਡਾ। ਉਹਨਾਂ ਨਖੱਤਿਆਂ ਦੀਆਂ ਨੇ ਡਰਾਈਵਰ ਦੇ ਹੱਥ ਲਿਖ ਕੇ ਘੱਲੀ ਚਿੱਠੀ ਵੀ ਆ ਜਾ ਕੇ ਤੇ ਇਹਦੀ ਮਾਂ ਨੂੰ ਫੜਾਈ। ਉਹ ਨਖੱਤਾ ਆਣ ਕੇ ਤੇ ਉਹ ਡੈ ਪਿਆ ਚੌਂ ਚੌਂ ਕਰਨ, ਉਹ ਗਿਆ ਤੇ ਇਹ ਡੈ ਪਿਆ ਟੌਂ ਟੌਂ ਕਰਨ। ਹਾਏ ਨੀ ਭੈਣਾ, ਨੀ ਮੈਂ ਨੀ ਮੈਂ ਰੰਗ ਬਰੰਗੀਆਂ ਜੈਕਟਾਂ ਲਿਆ ਕੇ ਰੱਖੀਆਂ ਬੜੀਆਂ, ਬਹੁਤ ਜ਼ਿਆਦਾ ਮੈਂ ਜੈਕਟਾਂ ਲਿਆ ਲਿਆ ਰੱਖੀਆਂ। ਮੈਨੂੰ ਕੀ ਪਤਾ ਸੀ, ਮੈਨੂੰ ਕੀ ਪਤਾ ਸੀ ਵੀ ਮੇਰੀ ਆਹ ਕੁੱਤੇ ਖਾਣੀ ਹੋਣੀ ਆ, ਹੈ। ਤੇ ਮੈਂ ਕੁੜੀ ਨੂੰ ਮੈਂ ਹਾਂ ਪੁੱਤ ਵੇਖਣ ਡਈ ਆ ਨਾ, ਜੇ ਤੂੰ ਕੱਲ ਮੇਰੀ ਗੱਲ ਮੰਨ ਲੈਂਦੀ, ਜੈਕਟ ਪਾ ਜਾਂਦੀ ਤੇ ਆਹ ਤੇ ਨਾ ਮੇਰੀ ਕੁੱਤੇ ਖਾਣੀ ਹੁੰਦੀ। ਕਿੱਡਾ ਤੂੰ ਔਰ ਔਰ ਹੋਈ ਆ। ਪਹਿਲਾਂ ਉਹ ਨਖੱਤੀਆਂ ਮੈਡਮਾਂ ਨੇ ਲਿਖ ਕੇ ਘੱਲਿਆ, ਰਹੀ ਸਹੀ ਆ ਡਰਾਈਵਰ ਚੌਂ ਚੌਂ ਕਰ ਗਿਆ, ਜਿਹੜੀ ਕੋਈ ਮਾੜੀ ਚੰਗੀ ਬਚੀ ਸੀ ਉਹ ਤੇਰੇ ਪਿਓ ਨੇ ਮੇਰਾ ਘਰ ਬਾਰ ਪੂਰਾ ਕਰਤਾ, ਆਹ ਤੇ ਨਾ ਹੁੰਦਾ। ਨਾ ਭੈਣ ਹੈ ਨੀ ਨਿਆਣੇ ਮੰਨਦੇ। ਮੈਂ ਵੀ ਇਹੋ ਜਿਹੇ ਬੰਦੇ ਦੀ ਪਰਵਾਹ ਨੀ ਕਰਦੀ। ਮੈਂ ਕਿਹਾ ਚੱਲ ਤੂੰ ਕਹੀ ਜਾ ਜੋ ਕਹਿਣਾ, ਤੇਰਾ ਤੇ ਰੋਜ਼ ਦਾ ਕੰਮ ਆ, ਉੱਥੇ ਕਿਹੜੀ ਨਵੀਂ ਗੱਲ ਆ, ਤੂੰ ਤਾਂ ਰੋਜ਼ ਹੀ ਮੇਰੇ ਕੁੱਤੇ ਖਾਣੀ ਕਰਨਾ। ਮੈਨੂੰ ਵੀ ਆਦਤ ਪੈ ਗਈ, ਮੈਂ ਖਾਓ ਖਸਮਾਂ ਦਾ ਸਿਰ ਆਹ ਕਹੀ ਜਾਂਦੇ। ਤੇ ਮੇਰੀਆਂ ਮੈਨੂੰ ਤੇ ਇਹ ਹੁੰਦਾ ਵੀ ਜੇ ਕਹੀ ਜਾਂਦੇ, ਹੁਣ ਤੇ ਮੈਨੂੰ ਸਗੋਂ ਹੀ ਹੁੰਦਾ ਵੀ ਕਹੀ ਜਾਂਦੇ ਜੋ ਕਹਿੰਦਾ, ਕੋਈ ਨੀ ਦਿਨ ਚੜੇਗਾ ਤੇ ਕੰਮ ਤੇ ਜਾਏਗਾ ਤੇ ਆਪਣੇ ਭੈਣ ਭਰਾ ਨੂੰ ਦੱਸਾਂਗੀ, ਲਾਵਾਂਗੀ ਵੀਡੀਓ ਤੇ ਭੈਣ ਭਰਾ ਨੂੰ ਵਿਖਾਲਾਂਗੀ ਵੀ ਭੈਣ ਭਰਾਓ ਮੇਰੇ ਨਾਲ ਆਹ ਘਟਨਾ ਵਾਪਰੀ ਆ। ਦੋ ਤਿੰਨ ਭੈਣਾਂ ਮੇਰਾ ਬੜਾ ਦੁੱਖ ਸੁੱਖ ਸੁਣਦੀਆਂ ਵਿਚਾਰੀਆਂ, ਬੜਾ ਮੇਰਾ ਕਰਦੀਆਂ ਤੇ ਸੁਣਦੀਆਂ ਮੇਰਾ ਦੁੱਖ ਸੁੱਖ। ਤੇ ਭੈਣ ਹੁਣ ਦਿਨ ਚੜਿਆ, ਦਿਨ ਚੜਿਆ ਤੇ ਮੈਂ ਕੁੜੀ ਨੂੰ ਸੂਟ ਬੂਟ ਪਾ ਕੇ ਤੇ ਪਾਈ ਉੱਤੋਂ ਦੀ ਮੈਂ ਜੈਕਟ ਪਾ ਕੇ ਤੇ ਅ, ਉਹ ਮਰਨਾ ਡਰਾਈਵਰ ਮੈਨੂੰ ਵੇਖ ਕੇ ਵੀ ਗੋਰਾ ਤੇ ਗੋਰਿਆਂ ਦੇ ਇਦਾਂ ਦੇ ਕੰਮ ਹੁੰਦੇ, ਤੇ ਮੈਨੂੰ ਵੇਖ ਕੇ ਕਰਦਾ ਵੀ ਇੰਜ ਇੰਜ ਵੀ ਬਹੁਤ ਵਧੀਆ ਕੀਤਾ। ਮੈਂ ਚੱਲ ਮਰ ਜਾ ਤੂੰ, ਕੱਲ ਮੇਰੀ ਏਡੀ ਕੁੱਤੇ ਖਾਣੀ ਕਰਕੇ ਗਿਆ, ਦਫਾ ਹੋ, ਮੈਂ ਨੀ ਤੇਰੇ ਮੂੰਹ ਲੱਗਦੀ। ਹਾਂ ਮੈਂ ਨੀ ਅੱਗੋਂ ਮੈਂ ਨੀ ਕੀਤਾ ਵੀ ਵੀ ਡਰਾਈਵਰ ਹੈਲੋ ਹਾਏ, ਮੈਂ ਜਾ ਗੰਦ ਦਫਾ ਹੋ। ਹਾਂ ਕੱਲ ਮੇਰੀ ਐਡੀ ਕੁੱਤੇ ਖਾਣੀ ਕਰਕੇ ਗਿਆ ਤੇ ਅੱਜ ਮੈਂ ਤੈਨੂੰ ਕਹਿੰਦੀ ਫਿਰਾਂ ਵੀ ਡਰਾਈਵਰ ਹੈਲੋ ਹਾਏ, ਹੂੰ ਗੁੱਡ ਮਾਰਨਿੰਗ, ਜਾ ਗੰਦ ਪਾ, ਗੁੱਡ ਗੁੱਡ ਮਾਰਨਿੰਗ ਜੀ ਸਾਡੀ। ਤੇ ਉਹ ਭੈਣ ਹੁਣ ਕੁੜੀ ਸਕੂਲੇ ਘੱਲੀ ਤੇ ਮੈਂ ਹਾਂ ਵੀ ਆਉਂਦਿਆਂ ਹੀ ਮੈਂ ਹਾਂ ਮੈਂ ਭੈਣ ਭਰਾਵਾਂ ਨੂੰ ਦੱਸਾਂ, ਹਜੇ ਕੰਮ ਮੇਰਾ ਭੈਣ ਭਰਾ ਸਾਰਾ ਹੀ ਪਿਆ ਕਰਨ ਵਾਲਾ, ਚਾਹ ਵੀ ਬਣਾਉਣ ਵਾਲੀ ਹੈ, ਮੈਂ ਚਾਹ ਨਹੀਂ ਪੀਤੀ। ਤੇ ਮੈਂ ਆਉਂਦੇ ਮੈਂ ਹਾਂ ਵੀ ਭੈਣ ਭਰਾਵਾਂ ਨੂੰ ਦੱਸਦੀ ਆ ਵੀ ਭੈਣ ਭਰਾਵੋ ਮੇਰੀ ਤੇ ਆਹ ਕੁੱਤੇ ਖਾਣੀ ਹੋਈ ਆ, ਹੈਂ। ਹੁਣ ਮੈਂ ਬਣਾਉਂਦੀ ਚਾਹ, ਬਣਾਈ ਆ ਚਾਹ। ਚਲੋ ਫਿਰ ਭੈਣ ਭਰਾਵੋ ਹੁਣ ਚਾਹ ਬਣਾਉਂਦੇ ਆ, ਹਨਾ, ਚਾਹ ਬਣਾਉਂਦੇ ਆ। ਤੇ ਭੈਣ ਕੀ ਕਰਨਾ ਫਿਰ, ਹਨਾ, ਹੁਣ ਜੋ ਹੋ ਗਿਆ ਖਾਏ ਖਸਮਾਂ ਦਾ ਸਿਰ। ਮੈਨੂੰ ਭੈਣ ਭਰਾਵਾਂ ਦਾ ਬਥੇਰਾ ਹੁੰਦਾ ਵੀ ਚੱਲ ਭੈਣ ਭਰਾਵਾਂ ਨਾਲ ਗੱਲ ਕਰਾਂ। ਹਾਏ ਮੈਂ ਮਰ ਗਈ ਨੀ, ਜਦੋਂ ਮੈਨੂੰ ਚੇਤਾ ਆਉਂਦਾ ਤੇ ਮਰ ਜਾਣਾ ਡਰਾਈਵਰ ਤੇ ਮੈਨੂੰ ਜ਼ਹਿਰ ਹੀ ਵਿਖਾਈ ਦਿੰਦਾ। ਤੇ ਚੱਲ ਆਹ ਤੇ ਹੁਣ ਮੇਰਾ ਘਰ ਵਾਲਾ ਹੈ ਨਾ, ਚੱਲ ਕਰਦੀ ਇਹ, ਚੱਲ ਫਿਰ ਇਹ ਕੁੜੀ ਦੀ ਫਿਕਰ ਕਰਦਾ ਨਾ, ਕੁੜੀ ਨਾ ਬਿਮਾਰ, ਕੁੜੀ ਵੀ ਬੜੀ ਰੱਬ ਨੇ ਬੜੀ ਔਖੀ ਦਿੱਤੀ, ਤੁਹਾਨੂੰ ਕੀ ਪਤਾ ਭੈਣ ਭਰਾਵੋ, ਕੁੜੀ ਵੀ ਰੱਬ ਨੇ ਕਿਤੇ ਬੁੱਢੇ ਬਾਰੇ ਜਾ ਕੇ ਸਾਨੂੰ ਦਿੱਤੀ ਆ, ਤੁਹਾਨੂੰ ਕੀ ਪਤਾ, ਕੁਛ ਨਾ ਪੁੱਛੋ ਭੈਣ। ਤੇ ਨੀ ਆਹ ਵੀਡੀਓ ਨਾ ਭੈਣੋ ਭਰਾਵੋ ਮੈਂ ਥੱਲੇ ਡਈ ਹਾਂ ਬਣਾਉਣ ਤੇ ਉਹ ਨਾ ਮੈਂ ਉੱਤੇ ਵੇਖਿਆ ਤੇ ਉੱਤੇ ਕੋਈ ਵੇਖਣ ਡਿਆ ਸੀ ਤੇ ਮੈਂ ਗੁੰਮ ਹੋ ਗਈ। ਇੱਥੇ ਮੈਂ ਸਤਿ ਸ੍ਰੀ ਅਕਾਲ ਤੇ ਤੁਹਾਨੂੰ ਇੱਥੇ ਕਰਨ ਡਈ ਹਾਂ ਤੇ ਮੁੜ ਕੇ ਫਿਰ ਮੈਂ ਇਹ ਸਵੇਰੇ ਬਣਾਈ ਸੀ ਤੇ ਮੁੜ ਕੇ ਮੈਂ ਕਿਹਾ ਚੱਲ ਹੁਣ ਲਾ ਦਿੰਦੀ ਹਾਂ ਵਿੱਚ ਇਹ ਵੀ। ਤੇ ਆ ਜੇ ਅੱਜ ਮੈਂ ਆਪਣੀ ਕੁੜੀ ਨੂੰ ਨਾ ਆਹ ਥੱਲੇ ਛੱਡਣ ਗਈ ਹਾਂ, ਬੱਸ ਦੇ ਡਈ ਹਾਂ ਉਡੀਕਣ ਤੇ ਉਦੋਂ ਡਈ ਹਾਂ ਬਣਾਉਣ। ਤੇ ਵੇਖ ਲਾ ਅੱਜ ਮੈਂ ਭੈਣ ਪਾ ਕੇ ਜੈਕਟ ਤੇ ਫੇਰ ਮੈਂ ਕਿਹਾ ਚੱਲ ਹਾਂ ਕੁੜੀਏ ਤੂੰ ਤੇ ਜੈਕਟ ਪਾ, ਕੱਲ ਦੀ ਮੇਰੀ ਬਥੇਰੀ ਪੇਸ਼ੀ ਹੋਈ ਆ, ਕਿਤੇ ਥੋੜੀ ਕਿਤੇ ਉਂਤਰੀ ਹੋਰ ਹੋਰ ਹੋ ਗਈ ਚਾਰੇ ਪਾਸੇ ਵੀ ਕੁੜੀ ਨੂੰ ਜੈਕਟ ਨਹੀਂ ਪਾ ਕੇ ਘੱਲੀ ਹੈ।
ਤੇ ਮੈਂ ਇਹਨੂੰ ਤੇ ਪਾ ਕੇ ਜੈਕਟ ਤੇ ਲੈ ਕੇ ਗਈ ਥੱਲੇ ਵੀ ਚੱਲ ਤੇ ਨਹੀਂ, ਮੈਂ ਕਿਹਾ ਤੂੰ ਹਾਂ ਅੱਗੋਂ ਬੰਦ ਕਰ ਲਾ। ਭੈਣ ਨਹੀਂ ਆਖੇ ਲੱਗਦੇ ਨਿਆਣੇ, ਹੈ ਨਹੀਂ ਉਹਨੇ ਬੰਦ ਕੀਤੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਾ ਤੇ ਦਿੱਤੀ। ਉਹਦਾ ਮੈਂ ਦੋ ਤਿੰਨ ਥੱਲਿਓਂ ਦੀ ਵੀ ਕੱਪੜੇ ਪਾਏ ਆ ਮੋਟੇ। ਤੇ ਹੁਣ ਮੈਂ ਨਾ ਉੱਤੇ ਛੱਡ ਕੇ ਨਾ ਉਹ ਥੱਲੇ ਉਹਨੂੰ ਸਕੂਲੇ ਬੱਸ ਤੇ ਚੜਾ ਕੇ ਨਾ ਤੇ ਆਣ ਕੇ ਹੁਣ ਮੈਂ ਇੱਥੇ ਪੋਚਾ ਲਾਉਣ ਡਈ ਆ, ਹੈ ਨਾ। ਝਾੜੂ ਮੈਂ ਲਾ ਕੇ ਗਈ ਹਾਂ, ਝਾੜੂ ਮੈਂ ਫਟਾਫਟ ਕੱਢ ਲਿਆ ਸੀ ਤੇ ਆਹ ਹੁਣ ਮੈਂ ਪੋਚਾ ਪਾਚਾ ਲਾਉਣ ਡਈ ਹਾਂ। ਨੀ ਪੋਚਾ ਇਹਦੇ ਨਾਲ ਲਾਇਆ ਕਰੋ, ਬੜਾ ਵਧੀਆ ਜੇ ਨੀ ਪੋਚਾ ਆਹ ਵਾਲਾ, ਇੰਡੀਆ ਵੀ ਮਿਲ ਜਾਂਦਾ ਵਾ। ਤੇ ਨੀ ਕਿਤੇ ਸਫਾਈ ਹੁੰਦੀ ਆ, ਨੀ ਤੁਹਾਨੂੰ ਮੈਂ ਕੀ ਦੱਸਾਂ। ਨੀ ਤੁਸੀਂ ਉਹ ਦੂਜਾ ਲਿਆਉਂਦੀਆਂ ਹੋਣੀਆਂ ਨੇ ਖਲੋ ਕੇ ਲਾਉਣ ਵਾਲਾ, ਉਹ ਜਿਹੜਾ ਅਮ, ਤਰ੍ਹਾਂ ਗੰਦਾ ਜਿਹਾ ਹੁੰਦਾ ਨੀ, ਉਹ ਮੁੜ ਕੇ ਸਾਫ਼ ਨਹੀਂ ਹੁੰਦਾ, ਉਹ ਨੀ ਸਹੀ। ਆਹ ਤੁਸੀਂ ਵੇਖਿਓ ਨੀ ਪੋਚਾ ਵੀ ਘਰ ਨੂੰ ਵੀ ਬੜਾ ਲਸ਼ਕਾਉਂਦਾ ਆਹ ਵਾਲਾ ਪੋਚਾ ਤੇ ਮੁੜ ਕੇ ਧੋਣ 'ਚ ਵੀ ਬੜਾ ਸੌਖਾ ਵਾ, ਬੜਾ ਸੋਹਣਾ। ਐ ਵੇਖੀ ਹੁਣ ਮੈਂ ਆਹ ਲਾ ਕੇ ਨਾ ਪੋਚਾ ਧੋ ਧਾ ਕੇ ਮੈਂ ਐ ਵਧੀਆ ਲਿਸ਼ਕਾ ਕੇ ਇਹਨੂੰ ਉਹ ਮਾਰਨਾ ਬਾਹਰ ਤਾਰ ਤੇ ਤੇ ਕੱਲ ਨੂੰ ਫੇਰ ਐ ਨਹਾਤਾ ਧੋਤਾ ਰੈਡੀ, ਫੇਰ ਲਾ ਲੈਣਾ ਤੇ ਕਿਤੇ ਇਹਨੇ ਘਰ ਚਮਕਾ ਦੇਣਾ ਵਾ। ਬਹੁਤ ਵਧੀਆ ਪੋਚਾ ਏ। ਤੇ ਭੈਣੋ ਭਰਾਵੋ, ਹੁਣ ਆ ਮੇਰੀ ਚਾਹ ਬਣ ਡਈ ਆ ਤੇ ਮੈਂ ਫਟਾਫਟ ਨਾ ਦੁੱਧ ਪਾਵਾਂ ਇਹਦੇ ਵਿੱਚ। ਇਹ ਦੁੱਧ ਵਾਲਾ ਡੱਬਾ ਤੇ ਹੈ ਨੀ, ਨਵਾਂ ਕੱਢਣਾ ਪੈਣਾ ਈ ਇੱਥੋਂ ਮੈਨੂੰ। ਹੂੰ ਹੋਰ ਨਾ ਕੁਛ ਡਿੱਗ ਡੱਗ ਪਏ, ਫੇਰ ਖਲਾਰਾ ਪੈ ਜਾਏਗਾ। ਲੈ ਨੀ ਭੈਣੋ, ਆ ਹੁਣ ਮੈਂ ਚਾਹ ਬਣਾਵਾਂ ਫਟਾਫਟ। ਚਾਹ ਪੀਣ ਨੂੰ ਭੈਣੋ ਭਰਾਵੋ ਬੜਾ ਜੀ ਕਰਦਾ ਸਵੇਰੇ ਸਵੇਰੇ। ਚੱਲ ਵੀ ਭੈਣੋ ਭਰਾਵੋ, ਚਾਹ ਬਣਾਈਏ। ਬੜਾ ਹੋਊਗਾ ਦੁੱਧ, ਚਲ ਬੜਾ ਇੰਨਾ ਕੁ। ਭੈਣ ਭਰਾ ਵੀ ਕਹਿੰਦੇ ਹੋਣੇ ਵੀ ਚਾਹ ਹੀ ਬੜੀ ਕਾਲੀ ਪੀਂਦੀ ਆ। ਅੜੇ ਮੈਨੂੰ ਕਾਲੀ ਪਸੰਦ ਆ, ਇਦਾਂ ਦੀ ਨੀ ਗੱਲ ਵੀ ਮੈਂ ਚਾਹ ਤਾਂ ਚੱਲ ਦਿਨ ਚ ਇੱਕ ਵਾਰੀ ਪੀਣੀ ਹੁੰਦੀ ਆ, ਉਹ ਤੇ ਬੰਦਾ ਚੱਜ ਨਾਲ ਪੀਂਦਾ ਹੀ ਆ। ਤੇ ਉਦਾਂ ਪਰ ਮੈਨੂੰ ਉਦਾਂ ਹੀ ਕਾਲੀ ਜਿਹੀ ਪਸੰਦ ਆ ਚਾਹ। ਆਹ ਹੁਣ ਮੇਰੀ ਚਾਹ ਬਣਦੀ ਭੈਣੋ ਭਰਾਵੋ। ਚੱਲ ਭੈਣ ਭਰਾਵੋ, ਮੈਂ ਸ਼ੀਸ਼ੇ ਦੀ ਕੱਪ ਚ ਪਾ ਕੇ ਅੰਦਰ ਲੈ ਕੇ ਜਾਂਦੀ ਆ, ਹੁਣ ਉਬਾਲਾ ਆ ਜਾਂਦਾ ਤੇ। ਤੇ ਭੈਣੋ ਭਰਾਵੋ, ਹੁਣ ਮੈਂ ਲੇਟ ਹੋਣ ਡਈ ਆ, ਮੈਂ ਫਟਾਫਟ ਸਬਜ਼ੀ ਬਣਾ ਲਾਂ। ਤੇ ਉਹ ਮੈਂ ਪਿਆਜ਼ ਕਰ ਲਏ। ਪਿਆਜ਼ ਇੱਥੇ ਇਹੋ ਜਿਹੇ ਰੰਗ ਦੇ ਮਿਲਦੇ, ਦੂਜੇ ਵੀ ਮਿਲ ਜਾਂਦੇ, ਪਰ ਮੈਂ ਆਹ ਵੀ ਲੈ ਆਉਂਦੀ ਹੁੰਦੀ ਆ, ਉਹ ਵੀ ਲੈ ਆਉਂਦੀ ਹੁੰਦੀ ਆ, ਜਿਹੜੇ ਚੰਗੇ ਲੱਗਣ ਉਹ ਵੀ ਲੈ ਆਉਂਦੀ ਹੁੰਦੀ ਆ। ਤੇ ਆਹ ਮੈਂ ਉਹ ਆ ਪਾਲਕ, ਪਾਲਕ ਪਈ ਖਰਾਬ ਹੋਣ ਡਈ ਤੇ ਮੈਂ ਕਿਹਾ ਇਹਨੂੰ ਗਲ ਜਾਣੀ, ਇਹਨੂੰ ਸੁੱਟਣਾ ਪੈਣਾ ਆ। ਤੇ ਹੁਣ ਮੈਂ ਕਿਸੇ ਨਾ ਕਿਸੇ ਪਾਸੇ ਤੇ ਲਾਵਾਂ ਨਾ। ਤੇ ਮੈਂ ਇਹਦੇ ਵਿੱਚ ਮੈਂ ਸੋਚਿਆ ਵੀ ਇਦਾਂ ਕਰਨੀ ਆ, ਉਹ ਆਲੂ ਪਾ ਲੈਣੀ ਆ ਤੇ ਆਲੂ ਪਾਲਕ ਬਣਾ ਲੈਣੀ ਆ। ਤੇ ਪਾਲਕ ਤੇ ਮੇਰੀ ਹੋ ਗਈ ਆ ਰੈਡੀ, ਹੈ ਨਾ। ਤੇ ਉਹ ਮੈਂ ਅਦਰਕ ਲਸਣ ਜਿਹੜਾ ਨਾ ਉਹਦਾ ਪੇਸਟ, ਪੇਸਟ ਤੇ ਭੈਣ ਕਾਹਦਾ ਪਤਾ ਨਹੀਂ ਲੋਕੀ ਕਿੱਦਾਂ ਪੇਸਟ ਸ਼ੇਸਟ ਬਣਾ ਲੈਂਦੇ, ਮੇਰਾ ਤੇ ਦਾਦੜ ਫਾਦੜ ਜਿਹਾ ਹੀ ਰਿਹਾ ਵਾ ਤੇ ਇਦਾਂ ਹੀ ਰਹਿੰਦਾ ਵਾ। ਪਤਾ ਨਹੀਂ ਖਰੇ ਉਹ ਜਿਹੜੀ ਮਸ਼ੀਨ ਜੀ ਮੇਰੀ ਉਹ ਖਰਾਬ ਹੀ ਕਿ ਪਤਾ ਨਹੀਂ ਕੀ ਸਿਆਪਾ ਖਾਨਾ ਹੀ, ਉਹ ਹੈ ਨਹੀਂ ਆ ਸਹੀ ਜਿਹਾ ਨਹੀਂ ਮੇਰੇ ਕੋਲ ਪੇਸਟ ਬਣਦਾ। ਚੱਲ ਜਿੱਦਾਂ ਦਾ ਵੀ ਬਣਿਆ ਆ ਤੇ ਆ ਪਾਲਕ ਦਾ ਤੇ ਵਧੀਆ ਬਣ ਗਿਆ ਹੈ ਨਾ। ਤੇ ਚੱਲ ਹੁਣ ਮੈਂ ਨਾ ਆਲੂ ਪਾਲਕ ਦੀ ਸਬਜ਼ੀ ਬਣਾ ਲਾਂ ਭੈਣ, ਮੈਨੂੰ ਫਿਰ ਗਾਲਾਂ ਪੈ ਜਾਣੀਆਂ ਈ ਓ। ਤੇ ਮੈਂ ਨਾ ਅਹ, ਕਰ ਲਾਂ ਹੈ ਨਾ, ਤੜਕਾ ਲਾ ਲਾਂ, ਫਿਰ ਬਾਅਦ ਚ ਮਿਲਦੀ ਆ ਤੁਹਾਨੂੰ ਮੈਂ। ਭੈਣੋ ਭਰਾਵੋ, ਮੈਂ ਲਾ ਲਾਂ ਤੜਕਾ, ਟਾਈਮ ਬੜਾ ਹੋ ਗਿਆ ਏ, ਟਾਈਮ ਹੋ ਗਿਆ ਵਾਹਵਾ ਹੀ ਲੇਟ ਹੋਣ ਡਿਆ ਮੇਰਾ ਤੜਕਾ ਵੀ। ਇੰਨਾ ਕੁ ਪਾ ਲਾਂ ਤੇਲ, ਚੱਲ ਇੰਨਾ ਕੀ ਬੜਾ ਏ। ਥੋੜਾ ਜਿਹਾ ਨਾ ਵਿੱਚ ਬਟਰ ਪਾ ਲੈਂਦੀ ਆ, ਹਨਾ। ਆਹ ਲੋ ਭੈਣੋ ਭਰਾਵੋ, ਮਾਸਾ ਕੁ ਵਿੱਚ ਮੈਂ ਬਟਰ ਪਾਤਾ ਏ। ਹੁਣ ਮੈਂ ਲਾ ਦਾਂ ਤੜਕਾ, ਫਟਾਫਟ ਤੜਕਾ ਲਾਉਂਦੀ ਆ ਫਟਾਫਟ। ਆਹ ਸੁੱਟਿਆ ਜੇ ਭੈਣੋ ਭਰਾਵੋ ਮੈਂ।
ਛੇਤੀ ਛੇਤੀ ਲਾ ਲੈਣੀ ਆ ਹਨਾ। ਮੰਨ ਲਓ। ਤੇ ਭੈਣੋ ਭਰਾਵੋ, ਇੱਥੇ ਮੈਂ ਲਾਤਾ ਤੜਕਾ। ਇੱਥੇ ਮੈਂ ਨਾ ਉਹ ਪਿਆਜ਼ ਪਿਊਜ਼ ਤੇ ਮਾੜੇ ਚੰਗੇ ਕਰ ਲਏ ਸੀ ਤੇ ਵਿੱਚ ਮੈਂ ਸੁੱਟਿਆ ਉਹੀ ਅਦਰਕ ਲਸਣ ਦੀ ਜਿਹੜੀ ਪੇਸਟ ਜੀ ਬਣਾਈ ਜੀ। ਪੇਸਟ ਪੂਸਟ ਤੇ ਭੈਣ ਕਾਹਦੀ ਸੀ, ਇਦਾਂ ਦੀ ਹੀ। ਲੇਟ ਹੋਣ ਡਈ ਆ ਅੜੀਏ, ਮੈਂ ਨਾ ਲੱਗ ਪਈ ਹਾਂ ਸੈਮਰੀਨ ਦੀ ਨਾ ਉਹ ਕੱਪੜੇ ਜੇ ਵੇਖਣ, ਜਿਹੜੇ ਵੀ ਥੱਲਿਓਂ ਦੀ ਨਹੀਂ ਪਾਉਣ ਵਾਲੇ ਹੁੰਦੇ, ਜਿਹੜੇ ਇਹੋ ਰੇਹੜੀਆਂ ਰੂੜੀਆਂ ਤੋਂ ਮਿਲਦੇ। ਮੈਂ ਪਿਛਲੀ ਵਾਰੀ ਇੰਡੀਆ ਤੋਂ ਵੀ ਲੈ ਕੇ ਆਈ ਹਾਂ, ਮਹਿੰਗੇ ਵੀ ਲੈ ਕੇ ਆਈ ਹਾਂ ਭੈਣ, ਕੁੜੀ ਮੇਰੀ ਸੌ ਸੌ ਰੁਪਏ ਦੀ। ਤੇ ਉਹ ਮੈਂ ਲੱਗ ਪਈ ਵੇਖਣ, ਮੈਂ ਕਿਹਾ ਵੀ ਕੱਢਣੀ ਆ ਜੇ ਪੁਰਾਣਿਆਂ ਵਿੱਚੋਂ ਕੋਈ ਆ ਜੇ ਤੇ ਹਨਾ। ਤੇ ਉਦਾਂ ਤੇ ਮੇਰੀ ਭਰਜਾਈ ਨੇ ਦੋ ਲੈ ਕੇ ਘੱਲੀਆਂ ਸੀ ਕੁੜੀ ਦੀਆਂ, ਜਿੱਦਾਂ ਥੱਲਿਓਂ ਦੀ ਪਾਉਣ ਵਾਲੇ ਜਿਹੜੇ ਹੁੰਦੇ ਆ, ਕੀ ਭੈਣਾਂ ਉਹਨੂੰ ਕਹਿੰਦੇ, ਬਾਰਮਰ ਵਾਰਮਰ ਜੋ ਵੀ, ਤੇ ਉਹ ਭੈਣਾ ਤੇ ਉਹੀ ਕੱਢਦੀ ਕੁੱਢਦੀ ਹੋ ਗਈ ਲੇਟ। ਤੇ ਹੁਣ ਮੈਂ ਡਈ ਫਟਾਫਟ ਤੜਕਾ ਲਾਉਣ ਵੀ ਇਹਦੇ ਪਾਪਾ ਦੇ ਆਉਣ ਤੋਂ ਪਹਿਲਾਂ ਪਹਿਲਾਂ ਲਾ ਲੈਂਦੀ, ਉਹਨੇ ਫਿਰ ਆਣ ਕੇ ਗਾਲਾਂ ਕੱਢਣੀਆਂ ਵੀ ਤੇਰਾ ਸਾਰਾ ਦਿਨ ਤੂੰ ਕਰਨੀ ਕੀ ਆ। ਤੇ ਆਹ ਹੁਣ ਮੈਂ ਪਾਤੀ ਵਿੱਚ, ਕੀ ਇਹਨੂੰ ਕਹਿੰਦੇ ਆ, ਪਾਲਕ ਜੀ, ਪਾਲਕ ਪਾਤੀ ਤੇ ਮੁੜ ਕੇ ਵਿੱਚ ਸੁੱਟਾਂਗੀ ਆਲੂ। ਤੇ ਚੱਲ ਇਹਨੂੰ ਤੇ ਮੈਂ ਰੱਖਾਂਗੀ ਇੱਧਰ। ਆਟਾ ਮੈਂ ਗੁੰਨ ਲਿਆ ਏ, ਆਟਾ ਮੈਂ ਟਾਈਮ ਸਿਰ ਹੀ ਗੁੰਨ ਲਿਆ ਸੀ, ਆਟਾ ਮੈਂ ਗੁੰਨ ਕੇ ਰੱਖ ਲਿਆ ਸੀ ਤੇ ਤੜਕਿਆ ਹੀ ਬਸ ਮਾੜਾ ਜਿਹਾ ਲੇਟ ਹੋਇਆ। ਤੇ ਕੋਈ ਨਹੀਂ, ਅਜੇ ਤਾਂ ਉਹਨੇ ਆਣ ਕੇ ਨਹਾਉਣਾ ਧੋਣਾ ਵਾ ਤੇ ਕਈ ਉਹਨੇ ਟਸ਼ਨ ਕਰਨੇ, ਉਹ ਕਿਹੜਾ ਵੀ ਕਿਤੇ ਏਡੀ ਛੇਤੀ ਲੱਗ ਪੈਂਦਾ ਖਾਣ। ਉਹ ਤੇ ਵੱਖਰੀ ਗੱਲ ਆ, ਲੈ ਲਾ ਲਾ ਕਰਨ ਦਾ ਉਹਨੂੰ ਮੌਕਾ ਚਾਹੀਦਾ। ਉਦਾਂ ਤੇ ਚੱਲ ਕੋਈ ਨਹੀਂ, ਬੀਬਾ ਬੜਾ ਆ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਤੇ ਚੰਗਾ ਫਿਰ ਭੈਣੋ ਭਰਾਓ, ਮੈਂ ਕਿਹਾ ਵੀਡੀਓ ਹੁਣ ਖਤਮ ਕਰ ਲੈਣੀ ਆ। ਸਬਜੀ ਭਾਜੀ ਬਣ ਗਈ, ਕੋਈ ਨਹੀਂ, ਹੁਣ ਥੋੜਾ ਜਿਹਾ ਮੈਨੂੰ ਹੌਸਲਾ ਹੀ ਆ। ਹਾਂ ਭੈਣਾ, ਡਰ ਲੱਗਦਾ ਵਾ ਕਿ ਫਿਰ ਆਣ ਕੇ ਐਵੇਂ ਗੱਲਬਾਤ ਕੋਈ ਕਰੇਗਾ ਵੀ ਤੂੰ ਬਣਾਈ ਨਹੀਂ ਜਾਂ ਕੁਛ। ਮੈਂ ਕਿਹਾ ਟਾਈਮ ਸਿਰ ਬਣਾ ਕੇ ਰੱਖ ਲੈਣੀ, ਬਣ ਗਈ, ਹੁਣ ਨਹੀਂ ਮੈਨੂੰ ਕੋਈ ਏਡੀ ਟੈਨਸ਼ਨ ਹੈਗੀ। ਤੇ ਮੈਂ ਕਹਿਣ ਡਈ ਆ ਵੀ ਉਹ ਦੂਜਾ ਕਰਿਆ ਕਰੋ, ਮੈਨੂੰ ਸਬਸਕ੍ਰਾਈਬ ਕਰਿਆ ਕਰੋ ਅੜੀਏ। ਉਹ ਵਿੱਚੋਂ ਅ, ਕਈ ਲੋਕੀ ਕਰਦੇ ਹੀ ਨਹੀਂ ਆ ਨੇ, ਏਦਾਂ ਨਾ ਕਰਿਆ ਕਰੋ ਵੇ ਭੈਣ ਭਰਾਓ, ਏਦਾਂ ਦਾ ਕਾਹਤੋਂ ਕਰਦੇ ਹੁੰਦੇ ਜੇ, ਕਰ ਲਿਆ ਕਰੋ। ਤੇ ਉਹ ਦੂਜਾ ਚੰਗਾ ਨੀ, ਤੁਸੀਂ ਦੋ ਤਿੰਨ ਤੇ ਮੈਨੂੰ ਬੜਾ ਪਿਆਰ ਕਰਦੀਆਂ, ਉਹ ਨੀ ਜੀ ਤੇ ਕਰਦਾ ਕਿਤੇ ਤੁਹਾਡੇ ਤੋਂ ਜਾਨ ਹੀ ਵਾਰ ਦੇਣੀ, ਸੱਚੀ ਇੰਨਾ ਪਿਆਰ ਕਰਦੀਆਂ ਜੇ ਤੁਸੀਂ ਮੈਨੂੰ, ਸੱਚੀ ਬੜਾ ਮੈਨੂੰ ਖੁਸ਼ੀ ਹੁੰਦੀ ਤੁਹਾਡਾ। ਮੈਂ ਸੁੱਤੀ ਉੱਠਦੀ ਤੁਹਾਡਾ ਕਮੈਂਟ ਵੇਖਦੀ ਹੁੰਦੀ ਆ, ਦੋ ਤਿੰਨਾਂ ਭੈਣਾਂ ਦਾ ਤੇ ਮੈਂ ਜ਼ਰੂਰ ਹੀ ਵੇਖਦੀ ਹੁੰਦੀ ਆ ਵੀ ਵੇਖਦੀ ਆ ਭਲਾ ਵੀ ਰਾਜੀ ਬਾਜੀ ਆ, ਵੀ ਕੀ ਕਹਿਣ ਡਈਆਂ, ਇਹਨਾਂ ਦਾ ਵੀ ਸੁਣਾ ਹਨਾ, ਇਹਨਾਂ ਨਾਲ ਹੀ ਦੁੱਖ ਸੁੱਖ ਆ ਭੈਣ। ਤੇ ਹੋਰ ਹੋਰ ਭਾਜੀ ਹੁਣਾਂ ਕਣਕ ਬੀਜ ਲਈ ਆ? ਬੀਜ ਬਾਜ ਲਈ ਹੋਣੀ ਕਿ ਭੈਣਾ ਤੁਸੀਂ ਦੰਦ ਵਿਆਹ ਵੀ ਬਥੇਰੇ ਆਏ ਹੋਣੇ। ਚਲੋ ਖਾਓ ਭੈਣ ਵਿਆਹ ਵੀ ਤੁਸੀਂ ਤੇ ਮਜ਼ੇ ਨਾਲ। ਤੇ ਹੋਰ ਫਿਰ ਚੰਗਾ ਫਿਰ ਨੀ ਬਣਾਓ ਬਣਾਓ ਕੀ ਲਿਆ ਜੀ? ਚਲ ਜੋ ਵੀ ਬਣਾਇਆ ਟਾਈਮ ਸਿਰ ਖਾਓ ਤੇ ਜੁੱਲਿਆਂ ਚੋੜੋ ਭੈਣ, ਠੰਡ ਬੜੀ ਹੋਈ ਦੀ ਆ, ਇੱਥੇ ਵੀ ਬੜੀ ਠੰਡ ਹੋਈ ਦੀ ਆ। ਤੇ ਅੰਦਾਜ਼ੇ ਤੇ ਇੱਥੇ ਹੈਗਾ ਵਾ ਟਾਈਮ, ਪਰ ਇਹ ਵੀ ਰੋਟੀ ਪਾਣੀ ਟਾਈਮ ਸਿਰ ਹੀ ਚੰਗਾ ਵਾ ਫਿਰ ਭੈਣ, ਐਵੇਂ ਗੱਲਬਾਤ ਸੁਣਨ ਤੋਂ ਚੰਗਾ ਵੀ ਜਿਹੜਾ ਕੰਮ ਕਰਨਾ ਵਾ ਤੇ ਟਾਈਮ ਸਿਰ ਕਰੋ। ਤੇ ਮੈਨੂੰ ਨਿਸ਼ ਆਉਂਦੀ ਆ। ਚੱਲ ਫਿਰ ਚੰਗਾ ਹੈ, ਆਪਣਾ ਖਿਆਲ ਖਿਊਲ ਰੱਖਿਓ ਤੇ ਨਿਆਣੇ ਵੀ ਚੱਲ ਹੈ ਰਾਜੀ ਬਾਜੀ ਰਹਿਣ ਭੈਣ, ਸਾਰਾ ਕੁਝ ਹੀ ਵਧੀਆ ਹੀ ਰਹੇ। ਤੇ ਚੰਗਾ ਫਿਰ, ਸਤਿ ਸ੍ਰੀ ਅਕਾਲ ਜੀ। ਕੋਈ ਨੀ, ਮੈਂ ਚੰਗੀ ਆ, ਮੈਂ ਸ਼ਦੈਣ ਨਹੀਂ ਆ, ਮੈਨੂੰ ਏਦਾਂ ਨਾ ਕਿਹਾ ਕਰੋ ਵੀ ਤੂੰ ਸ਼ਦੈਣ ਸ਼ਦੂਣ ਆ, ਮੈਂ ਠੀਕ ਆ ਅੜੀਏ। ਫਿਰ ਏਦਾਂ ਵਿੱਚੋਂ ਕਈ ਭੈਣ ਭਰਾ ਭੈਣ ਗਲਤ ਮਲਤ ਕਹਿੰਦੇ, ਤੇ ਕੀ ਮੈਂ ਏਦਾਂ ਥੋੜੀ ਕਹੀਦਾ ਹੁੰਦਾ, ਜਾ ਭਰਾ ਮੇਰੇ ਕੋਲ ਨੀ ਤੁਹਾਡੇ ਨਾਲ ਲੜਿਆ ਜਾਂਦਾ, ਮੈਂ ਕੀ ਕਰਾਂ ਖਸਮਾਂ ਨੂੰ।